ਨਾਭਾ ਵਿਖੇ ਵਾਹਨਾਂ ਦੀ ਤਿਕੋਣੀ ਟੱਕਰ ਵਿੱਚ ਬਲੈਨੋ ਗੱਡੀ ਗਈ ਨੁਕਸਾਨੀ। ਸਵਾਰੀਆਂ ਨਾਲ ਭਰੀ ਬੱਸ ਆਟੋ ਚਾਲਕ ਦੀ ਗਲਤੀ ਕਾਰਨ ਬਲੈਨੋ ਨਾਲ ਟਕਰਾਈ। ਨਾਭਾ ਵਿਖੇ ਇੱਕ ਆਟੋ ਚਾਲਕ ਦੀ ਗਲਤੀ ਨਾਲ ਭਿਆਨਕ ਸੜਕੀ ਹਾਦਸਾ ਵਾਪਰਨ ਦੀ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਬਲੈਨੋ ਕਾਰ ਦਾ ਨੁਕਸਾਨ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪਟਿਆਲਾ ਤੋਂ ਆਏ ਕਾਰ ਚਾਲਕ ਕਮਲਜੀਤ ਸਿੰਘ ਨੇ ਦੱਸਿਆ ਕਿ ਉਨ੍ਹਾਂ ਦੀ ਗੱਡੀ ਇੱਕ ਪਾਸੇ ਪਾਰਕ ਕੀਤੀ ਹੋਈ ਸੀ ਅਤੇ ਉਹ ਖਰੀਦਦਾਰੀ ਕਰਨ ਗਏ ਹੋਏ ਸਨ ਕਿ ਅਚਾਨਕ ਇੱਕ ਆਟੋ ਚਾਲਕ ਨੇ ਉਨ੍ਹਾਂ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਬਲੈਨੋ ਗੱਡੀ ਨੁਕਸਾਨੀ ਗਈ। ਇਹਦੇ ਨਾਲ ਹੀ ਪਿੱਛੇ ਤੋਂ ਆ ਰਹੀ ਬਰਨਾਲਾ ਡਿਪੂ ਦੀ ਬੱਸ ਸਵਾਰੀਆਂ ਨੂੰ ਬਚਾਉਂਦੀ ਹੋਈ ਕਾਰ ਨਾਲ ਜਾ ਟਕਰਾਈ। ਕਾਰ ਚਾਲਕ ਨੇ ਬੱਸ ਦੇ ਡਰਾਈਵਰ ਦੇ ਕਿਸੇ ਵੀ ਤਰ੍ਹਾਂ ਦੀ ਗਲਤੀ ਤੋਂ ਕੀਤਾ ਇਨਕਾਰ, ਕਿਹਾ ਸਵਾਰੀਆਂ ਨੂੰ ਬਚਾਉਂਦੀ ਹੋਈ ਬੱਸ ਉਨ੍ਹਾਂ ਦੀ ਗੱਡੀ ਨਾਲ ਜਾ ਟਕਰਾਈ। ਉਨ੍ਹਾਂ ਆਟੋ ਚਾਲਕ ਤੇ ਨਸ਼ਾ ਕਰਨ ਦਾ ਜਤਾਇਆ ਖਦਸ਼ਾ। ਬਲੈਨੋ ਗੱਡੀ ਵਾਲੇ ਨੇ ਆਟੋ ਚਾਲਕ ਤੋਂ ਕੀਤੀ ਨੁਕਸਾਨ ਦੀ ਭਰਪਾਈ ਦੀ ਮੰਗ। ਪੁਲਿਸ ਮੌਕੇ ਤੇ ਪਹੁੰਚ ਕੇ ਕਰ ਰਹੀ ਹੈ ਮਾਮਲੇ ਦੀ ਜਾਂਚ। ਤੁਸੀਂ ਦੇਖ ਰਹੇ ਹੋ News Reader Punjab ਤੇ ਨਾਭਾ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਬਰਾਸਟ ਦੀ ਵਿਸ਼ੇਸ਼ ਰਿਪੋਰਟ।
ਮਤਲਬ ਉਧਰੋਂ ਸਾਹਮਣੋਂ ਆ ਰਿਹਾ ਸੀ, ਆਉਂਦਾ ਆਉਂਦਾ ਮਤਲਬ ਯੂ ਟਰਨ ਇਹਨੇ ਐਂ ਲੈ ਲਿਆ, ਨਾ ਇਹਨੇ ਅੱਗੇ ਦੇਖਿਆ ਨਾ ਪਿੱਛੇ। ਉਸ ਤੋਂ ਬਾਅਦ ਹਾਰਨ ਤੇ ਹੱਥ ਰੱਖਿਆ ਬੱਸ ਦੇ ਬ੍ਰੇਕ, ਹਾਂਜੀ ਹਾਂ, ਬ੍ਰੇਕਾਂ ਤੇ ਖੜਾ ਹੋ ਗਿਆ। ਹਾਂਜੀ ਹਾਂ, ਇਹਨਾਂ ਨੂੰ ਜਿਹੜੇ ਕਾਰ ਦੇ ਮਾਲਕ ਨੇ, ਇਹ ਸਾਹਮਣੇ ਖੜੇ ਸੀ ਸ਼ੌਪ ਤੇ। ਇਹਨਾਂ ਨੇ ਆਖਿਆ ਵੀ ਜਾਂ ਤਾਂ ਬੱਸ ਸਾਡੇ ਵੱਲ ਆਊਗੀ ਜਾਂ ਕਾਰ 'ਚ ਵੱਜੂਗੀ ਜਾਂ ਆਟੋ 'ਚ ਵੱਜੂਗੀ। ਆਟੋ 'ਚ ਲੱਗ ਕੇ ਕਾਰ ਬਾ- ਬਾਅਦ 'ਚ ਮਤਲਬ ਫਿਰ ਕਾਰ 'ਚ ਲੱਗੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਕੱਲੀ ਇਹਦੀ ਸਿਰਫ ਇਸੇ ਦੀ ਗਲਤੀ ਆ, ਹੋਰ ਕਿਸੇ ਦੀ ਨਹੀਂ। ਕਾਰ ਵੀ ਸਾਈਡ ਤੇ ਸੀ, ਕੱਲੀ ਕੱਲੇ ਆਟੋ ਵਾਲੇ ਦੀ ਗੱਲ। ਉਹਦੇ ਵਿੱਚ ਸਵਾਰੀਆਂ ਸੀ, ਮੈਂ ਸਵਾਰੀਆਂ ਨੂੰ ਬਚਾਉਂਦਾ ਨਹੀਂ, ਬਿਲਕੁਲ ਨਹੀਂ।
ਸਵਾਰੀਆਂ ਦੇ ਤਾਂ ਸੱਟ ਲੱਗੀ?
ਮੈਂ ਬੱਸ ਦਾ ਡਰਾਈਵਰ।
ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ?
ਬੱਸ ਦਾ ਤਾਂ ਨਾਰਮਲ ਆ ਜੀ, ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਤਾਂ ਕੋਈ ਦਿੱਕਤ ਨਹੀਂ। ਇਹਦਾ ਨੁਕਸਾਨ ਬੱਸ ਚੱਲਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਬੜਾ ਨੁਕਸਾਨ ਹੈ ਨਹੀਂ। ਇਹ ਤਾਂ ਦੋ ਚਾਰ ਹਜ਼ਾਰ ਦੀ ਗੱਲ ਆ, ਇਹ ਤਾਂ ਕੋਈ ਗੱਲ ਨਹੀਂ। ਅਸੀਂ ਸਰਕਾਰੀ ਬੱਸ ਆ ਜੀ, ਸਰਕਾਰੀ ਡਰਾਈਵਰ। ਸਵਾਰੀਆਂ ਬਿਲਕੁਲ ਸੇਫ ਨੇ ਜੀ। ਸਵਾਰੀ ਸੱਤਰ ਸਵਾਰੀਆਂ ਸੀ, ਸੱਤਰ ਦੇ ਵਿੱਚੋਂ ਕਿਸੇ ਦੇ ਕੋਈ ਸੱਟ ਫੇਟ ਨਹੀਂ ਲੱਗੀ, ਕਿਉਂਕਿ ਜਦੋਂ ਮੈਨੂੰ ਦੇਖ ਕੇ ਮੋੜ ਲਿਆ, ਮੈਂ ਬ੍ਰੇਕਾਂ ਤੇ ਖੜਾ ਹੋ ਗਿਆ। ਇਹ ਇਹ ਕਾਰ ਦੇ ਮਾਲਕ ਨੇ ਸਰ, ਇਹਨਾਂ ਤੋਂ ਪੁੱਛਿਆ ਜਾਵੇ ਜਿਵੇਂ ਵੀ ਹੈਗਾ।
ਸਾਈਡ ਤੇ ਲੱਗੀ ਹੋਈ ਸੀ, ਮੈਂ ਸ਼ਾਪ
ਆਪਣਾ ਸਰ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਕਮਲਜੀਤ ਆ।
ਕਿ- ਅਹ ਕਿੱਥੋਂ ਆਏ ਹੋ ਸਰ ਤੁਸੀਂ ਆਪ?
ਸਰ, ਮੈਂ ਇੱਥੋਂ ਪਟਿਆਲੇ ਤੋਂ।
ਕੀ ਗੱਲਬਾਤ ਹੋਈ ਅੱਜ ਉਰੇ ਜੀ?
ਇਹ ਗੱਡੀ ਸਾਡੀ ਪਾਰਕ ਤੇ ਲੱਗੀ, ਅੱਜ ਪਾਰਕਿੰਗ ਤੇ ਸੀਗੀ, ਸਾਈਡ ਤੇ ਲੱਗੀ ਹੋਈ ਸੀ। ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਨੂੰ।
ਇਹ ਸਾਈਡ ਤੇ ਖੜੇ ਸੀ ਤੁਸੀਂ?
ਬਿਲਕੁਲ ਸਾਈਡ ਤੇ ਸੀਗਾ ਜੀ, ਸਾਰੀ ਰੋਡ ਖਾਲੀ ਸੀਗੀ ਇਹ।
ਅੱਛਾ, ਇਹ ਗਲਤੀ ਕਿਹਦੀ ਹੈ?
ਇਹ ਗਲਤੀ ਦਾ ਦੇਖੀ ਜਾਵੇ, ਇੱਥੇ ਆਟੋ ਵਾਲਾ ਸੀਗਾ, ਮੇਨ ਆ ਜਿਹੜੀ ਉਹਦੀ ਸੀ।
ਉਹ ਟੈਂਪੂ ਵਾਲੇ
ਫਿਰ ਬੱਸ ਵਾਲੇ ਨੇ ਸਵਾਰੀਆਂ ਬਚਾਉਣੀਆਂ ਸੀ, ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਣੀ।
ਬੱਸ ਵਾਲੇ ਦੀ ਕੋਈ ਗਲਤੀ ਨਹੀਂ?
ਨਹੀਂ, ਮੈਂ ਬੱਸ ਵਾਲੇ ਦੀ ਵਿਚਾਰੇ ਦੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ 'ਚ।
ਤੁਹਾਡੇ ਕੋਈ ਸੱਟ ਫੇਟ ਤਾਂ ਲੱਗੀ?
ਨਹੀਂ ਨਹੀਂ, ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ।
ਤੁਸੀਂ ਵਿੱਚ ਬੈਠੇ ਸੀ?
ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕੋਈ ਜਾਨੀ ਨੁਕਸਾਨ ਨੁਕਸਾਨ ਨਹੀਂ।
ਇਹਦੇ ਇਹਦਾ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ, ਹੁਣ ਨੁਕਸਾਨ ਤਾਂ ਕਾਹਦਾ, ਟੋਟਲ ਸਾਰੀ ਚਲੀ ਗਈ ਇਹਦਾ।
ਅੱਜ ਅ, ਅੱਜ ਉਰੇ ਕੀ ਘਟਨਾ ਹੋਈ ਹੈ ਕਾਲਜ ਗਰਾਊਂਡ?
ਸਰ, ਸਾਨੂੰ ਇਤਲਾਹ ਮਿਲੀ ਸੀ ਬੱਸ ਤੇ ਟੈਂਪੂ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਸੀ। ਮੌਕੇ ਤੇ ਆਏ ਆ, ਹੁਣ ਦੇਖਦੇ ਆ ਕੀ ਹੋਇਆ, ਕਿਵੇਂ ਆ, ਕਿਸ ਤਰ੍ਹਾਂ ਹੋਇਆ।
ਕਿੱਥੇ ਦੇ ਬੱਸ ਹੈ ਜੀ, ਕੀ ਗੱਲਬਾਤ ਹੈ?
ਹੈ ਜੀ?
ਕਿੱਥੇ, ਕਿਹੜੇ ਡਿਪੂ ਦੀ ਬੱਸ ਹੈ ਜੀ ਇਹ?
ਬਰਨਾਲਾ ਡਿਪੂ ਦੀ ਬੱਸ ਹੈ ਜੀ।